ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਸ਼ਾਨਦਾਰ, ਚੰਗੀਆਂ ਸੋਹਣੀਆਂ ਬਣਤਰਾਂ ਵਾਲਾ, ਚੰਗੇ ਕੱਦ ਕਾਠ ਵਾਲਾ ਨੀਲੇ ਰੰਗ ਦਾ ਮਾਰਵਾੜੀ ਘੋੜਾ ਦਿਖਾਉਣਾਗਾ, ਜਿਹਦੇ ਮੱਥੇ ਉੱਤੇ ਪ੍ਰੋਪਰ ਬਲੇਜ ਆ ਤੇ ਤਿੰਨ ਪੈਰ ਚਿੱਟੇ ਆ। ਰਣੀਏ ਆਲੇ ਦੇਵਰਾਜ ਦਾ ਬੱਚਾ ਗਾ ਦੋਸਤੋ ਇਹ। ਜਦੋਂ ਮਰਜ਼ੀ ਤੁਸੀਂ ਡੀ ਐਨ ਏ ਦਾ ਕਰਵਾ ਸਕਦੇ ਹੋ, ਫੁੱਲ ਜ਼ਿੰਮੇਵਾਰੀ ਆ। ਘੋੜੇ ਦੀ ਜਿਹੜੀ ਉਮਰ ਆ ਚਾਰ ਦੰਦ ਆ ਤੇ ਕੱਦ ਇਹਦਾ ਛਿਆਹਠ ਪਲੱਸ ਆ। ਪ੍ਰੋਪਰ ਜਿਹੜੀ ਮਿਣਤੀ ਵਾਲੀ ਹਾਈਟ ਆ ਨਾ ਇਹਦੀ, ਉਹ ਛਿਆਹਠੋਂ ਬਾਹਰ ਆ। ਜਦੋਂ ਮਰਜ਼ੀ ਕੋਈ ਭਰਾ ਆ ਕੇ ਤਸੱਲੀ ਕਰ ਸਕਦਾ। ਇਹ ਬਾਈ ਜਤਿੰਦਰ ਜਿਹੜੇ ਬਾਕਰਪੁਰ ਵਾਲੇ ਆ ਨਾ, ਨੂਰੇ ਘੋੜੇ ਵਾਲੇ, ਉਹਨਾਂ ਦੇ ਫਾਰਮ ਦੇ ਉੱਤੇ ਬਰੀਡ ਹੋਇਆਗਾ। ਉੱਥੇ ਹੀ ਇਹਦੀ ਮਾਂ ਹੁੰਦੀ ਸੀ। ਬਹੁਤ ਜ਼ਿਆਦਾ ਚੰਗੀ ਘੋੜੀ ਸੀ, ਕਾਲੇ ਰੰਗ ਦੀ, ਚੰਗੀ ਬਲੱਡ ਲਾਈਨ ਦੀ, ਚੰਗੇ ਖਾਨਦਾਨ ਦੀ, ਬਹੁਤ ਜ਼ਿਆਦਾ ਚੰਗੀ ਘੋੜੀ ਸੀ। ਉਸ ਘੋੜੀ ਦਾ ਬੱਚਾ ਗਾ ਇਹ ਮਾਂ ਵਾਲੇ ਪਾਸਿਓਂ। ਸੋ ਤੁਸੀਂ ਇਹਦੀਆਂ ਬਣਤਰਾਂ ਤੇ ਖੜਨੀ ਕਰਨੀ ਚੈੱਕ ਕਰੋ। ਕੰਨ ਬਹੁਤ ਜ਼ਿਆਦਾ ਸ਼ਾਨਦਾਰ ਆ, ਪਤਲਾ ਕੁੰਡੀ ਵਾਲਾ ਸ਼ਕੀਨ ਕੰਨ ਆ, ਮੂੰਹ ਬੜਾ ਪਤਲਾ ਗਾ, ਗਰਦਨ ਗੁਰਦਨ ਬੜੀ ਲੰਮੀ ਆ। ਖੜਨੀ ਕਰਨੀ ਤੁਸੀਂ ਇਹਦੀ ਚੈੱਕ ਕਰੋ। ਬਾਕੀ ਘੋੜੇ ਦੀ ਹਾਈਟ ਵੀ ਬਹੁਤ ਜ਼ਿਆਦਾ ਆ। ਸੋ ਪਿਓ ਵਾਲੇ ਪਾਸਿਓਂ ਇਹਦੀ ਬਲੱਡ ਲਾਈਨ ਵੀ ਬਹੁਤ ਜ਼ਿਆਦਾ ਚੰਗੀ ਆ, ਆਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ। ਰਣੀਏ ਆਲੇ ਦੇਵਰਾਜ ਦਾ ਬੱਚਾ ਆ ਗਿਆ, ਦਿਲਬਾਗ ਦਾ ਪੋਤਾ ਆ ਗਿਆ ਤੇ ਆਲੀਸ਼ਾਨ ਦਾ ਪੜਪੋਤਾ ਆ ਗਿਆ। ਸੋ ਖਾਨਦਾਨ ਬੜਾ ਚੰਗਾ। ਇਹਦੀ ਮਾਂ ਬਾਰੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਾਈ ਜਤਿੰਦਰ ਜੀ ਜਿਹੜੇ ਬਾਕਰਪੁਰ ਵਾਲੇ ਆ, ਨੂਰੇ ਘੋੜੇ ਵਾਲੇ, ਉਹਨਾਂ ਦੇ ਫਾਰਮ ਦੇ ਉੱਤੇ ਇਹ ਬਰੀਡ ਹੋਇਆ, ਉੱਥੇ ਇਹਦਾ ਜਨਮ ਹੋਇਆ, ਉੱਥੇ ਹੁੰਦੀ ਸੀ ਇਹਦੀ ਮਾਂ। ਸੋ ਘੋੜੇ ਦੀਆਂ ਤੁਸੀਂ ਬਣਤਰਾਂ ਚੈੱਕ ਕਰੋ, ਅੱਗਿਓਂ ਪਿੱਛਿਓਂ, ਮੈਂ ਕਹਿਣਾ ਗੱਲਬਾਤ ਪੂਰੀ ਓਕੇ ਆ। ਪਿੱਠ ਪੁੜੇ ਦਾ ਬੜਾ ਚੰਗਾ ਗਾ, ਸੁੰਬ ਸੰਭ ਬੜੇ ਹੈਵੀ ਆ, ਕੱਟ ਪੁਆਇੰਟ ਮਾਰਵਾੜੀ ਕਰੈਕਟਰ ਬਹੁਤ ਜ਼ਿਆਦਾ ਚੰਗੇ ਆ। ਸੋ ਐਡਰੈਸ ਨੋਟ ਕਰ ਲਓ, ਸੰਧੂ ਸਟੱਡ ਫਾਰਮ, ਪਿੰਡ ਡੋਡ। ਬਾਈ ਬਿੰਦਰ ਤੇ ਭਿੰਦਰ ਸੰਧੂ ਦਾ ਆਪਾਂ ਸਕਰੀਨ ਦੇ ਹੇਠਾਂ ਨੰਬਰ ਮੈਂਸ਼ਨ ਕਰਤਾ। ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀਆਂ ਸੋਹਣੀਆਂ ਬਣਤਰਾਂ ਵਾਲਾ, ਚੰਗੀ ਬਲੱਡ ਲਾਈਨ ਦਾ ਮਾਰਵਾੜੀ ਘੋੜਾ ਤਿਆਰ ਹੋਇਆ ਵਿਆ ਖਰੀਦਣਾ ਚਾਹੁੰਦਾ ਦੋਸਤੋ, ਤਾਂ ਤੁਸੀਂ ਇਸ ਘੋੜੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਤੁਹਾਨੂੰ ਇਸ ਰੰਗ ਦੇ ਘੋੜੇ ਇਸ ਬਲੱਡ ਲਾਈਨ ਦੇ ਵਿੱਚ ਟਾਵੇਂ ਥਿਆਉਣਗੇ। ਆਲੀਸ਼ਾਨ ਬਲੱਡ ਲਾਈਨ ਦੇ ਵਿੱਚ ਨਾ ਤੁਹਾਨੂੰ ਨੀਲੇ ਰੰਗ ਦੇ ਘੋੜੇ ਟਾਵੇਂ ਥਿਆਉਣਗੇ। ਸੋ ਜਿਹੜੇ ਵੀ ਕੋਈ ਚਾਹਵਾਨ ਸੱਜਣ ਇਸ ਰੰਗ ਦੇ ਫੈਨ ਨੇ ਜਾਂ ਚੰਗੀਆਂ ਬਣਤਰਾਂ ਵਾਲਾ, ਚੰਗੀ ਫੁੱਲ ਕੁਆਲਿਟੀ ਵਾਲਾ ਮਾਰਵਾੜੀ ਘੋੜਾ ਖਰੀਦਣਾ ਚਾਹੁੰਦੇ ਹੋ, ਚੰਗੀ ਹਾਈਟ ਵਾਲਾ, ਕਿਉਂਕਿ ਛਿਆਹਠ ਪਲੱਸ ਹਾਈਟ ਬਹੁਤ ਹੋ ਜਾਂਦੀ ਆ, ਲੈਂਥ ਲੁੰਥ ਵੀ ਬੜੀ ਚੰਗੀ ਆ, ਘੋੜੇ ਦੇ ਵਿੱਚ ਘਾਟ ਹੀ ਕੋਈ ਨਹੀਂ, ਸ਼ੋਅ ਬਹੁਤ ਕਰਦਾ, ਕੁਆਲਿਟੀ ਬਹੁਤ ਜ਼ਿਆਦਾ ਆ, ਤਾਂ ਨੰਬਰ ਨੋਟ ਕਰ ਲਓ ਤੇ ਬਾਈ ਬਿੰਦਰ ਤੇ ਭਿੰਦਰ ਸੰਧੂ ਨੂੰ ਕਿਸੇ ਮਰਜ਼ੀ ਨੰਬਰ ਤੇ ਕੰਟੈਕਟ ਕਰਕੇ ਬਾਈ ਹੋਣਾਂ ਦੇ ਫਾਰਮ ਤੇ ਜਾ ਕੇ ਪਿੰਡ ਡੋੜ ਤੁਸੀਂ ਘੋੜਾ ਦੇਖ ਕੇ ਖਰੀਦ ਸਕਦੇ ਹੋ। ਬਾਈ ਹੋਣਾਂ ਦਾ ਜਿਹੜਾ ਪਿੰਡ ਹੈਗਾ ਇਹ ਬਾਜੇਖਾਨੇ ਦੇ ਨੇੜੇ ਰਹਿ ਜਾਂਦਾ। ਸੋ ਕਾਲ ਕਰ ਲਿਓ ਜਿਨ੍ਹਾਂ ਨੇ ਵੀ ਚੰਗਾ ਘੋੜਾ ਮਾਰਵਾੜੀ ਨੀਲੇ ਰੰਗ ਦਾ ਦੇਵਰਾਜ ਰਣੀਏ ਦਾ ਬੱਚਾ ਖਰੀਦਣਾ ਹੋਇਆ ਦੋਸਤੋ।